ਤੁਹਾਡੇ ਪਰਿਵਾਰ ਚੋਂ ਕੋਈ ਇੱਥੇ ਬੈਠਾ? ਕੌਣ ਬੈਠਾ?
ਬਾਬਾ ਜੀ।
ਬਹਿ ਜਾਓ। ਤੁਸੀਂ ਮੋਬਾਈਲ ਚਲਾ ਲੈਂਦੇ? ਚਲਾ ਲੈਂਦਾ?
ਮੈਂ ਤਾਂ ਇਹਨੂੰ ਚਾਰ ਸਾਲ ਹੋ ਗਏ।
ਅੱਛਾ, ਕਿੰਨੇ ਸਾਲ ਦਾ? ਪੰਦਰਾਂ ਸਾਲ ਦਾ। ਦਸ ਸਾਲ ਦੀ ਉਮਰ ਤੋਂ ਮੋਬਾਈਲ ਚਲਾਉਣਾ ਆਉਂਦਾ? ਅੱਛਾ, ਗੂਗਲ ਮੈਪ ਖੋਲ੍ਹਿਆ ਕਦੀ? ਮੈਂ ਸੋਚਿਆ ਖੋਲ੍ਹਿਆ ਹੋਣਾ। ਅੱਛਾ, ਤੈਨੂੰ ਇੱਦਾਂ ਪਤਾ ਹੈ ਵੀ ਆਪਣੇ ਉੱਪਰ ਆਕਾਸ਼ 'ਚ ਬਹੁਤ ਉੱਚਾ ਸੈਟੇਲਾਈਟ ਲੱਗਾ ਹੁੰਦਾ? ਉਹ ਤਾਂ ਪੜ੍ਹਾਇਆ ਹੋਣਾ ਸਕੂਲ 'ਚ। ਇਹ ਵੀ ਪਤਾ ਵੀ ਸੈਟੇਲਾਈਟ ਫੋਟੋ ਲੈ ਲੈਂਦਾ?
ਬੋਲ ਕੇ ਦੱਸ।
ਲੈ ਲੈਂਦਾ, ਮੈਂ ਦੱਸਦੀ ਵੀ ਤੈਨੂੰ, ਲੈ ਲੈਂਦਾ ਸੈਟੇਲਾਈਟ ਫੋਟੋ। ਚਲੋ, ਬੱਚਿਆਂ ਨੂੰ ਨਾ ਸਕੂਲ 'ਚ ਵੀ ਅੱਜ ਕੱਲ੍ਹ ਪੜ੍ਹਾਉਂਦੇ ਪਏ। ਪ੍ਰੈਸ ਦੀ ਬਾਈਟ ਬਾਅਦ 'ਚ।
ਅ, ਇਸ ਵਾਰੀ ਜਿਵੇਂ ਕਿ ਡੀਸੀ ਦਫ਼ਤਰ, ਪੰਜਾਬ ਸਰਕਾਰ ਅਤੇ ਹਾਈ ਕੋਰਟ ਤੋਂ ਹੁਕਮ ਹੋਏ ਵੀ ਇਸ ਵਾਰੀ ਜਿਹੜੀ ਮੁੱਢਾਂ ਨੂੰ ਅੱਗ ਲਾਈ ਜਾਂਦੀ ਹਰ ਵਾਰ ਦੀ ਤਰ੍ਹਾਂ, ਉਹਦੇ 'ਤੇ ਸਖਤਾਈ ਨਾਲ ਨਜਿੱਠਣਾ ਹੈ। ਅਤੇ ਇਸੇ ਕਰਕੇ ਤਿੰਨ ਚਾਰ ਡਾਇਰੈਕਸ਼ਨ ਡੀਸੀ ਦਫ਼ਤਰ ਤੋਂ ਇਸ਼ੂ ਹੋਈਆਂ ਨੇ। ਪਹਿਲੀ ਤਾਂ ਇਹ ਕਿ ਜ- ਜਦੋਂ ਵੀ ਕਿਤੇ ਅੱਗ ਲੱਗੇਗੀ, ਉਹਨੂੰ ਸੈਟੇਲਾਈਟ ਨਾਲ ਕੈਚ ਕਰਕੇ ਸ਼ਾਮ ਨੂੰ ਉਹਦੀ ਪੂਰੀ ਲਿਸਟ ਆ ਜਾਂਦੀ ਹੈ। ਉੱਥੇ ਮੌਕੇ 'ਤੇ ਐਸ ਐਚ ਓ ਸਾਹਿਬ ਅਤੇ ਪਟਵਾਰੀ ਸਾਹਿਬ ਪਹੁੰਚਦੇ ਨੇ ਅਤੇ ਉੱਥੇ ਕਾਰਵਾਈ ਕਰਨੀ ਜ਼ਰੂਰੀ ਹੋ ਜਾਂਦੀ ਹੈ। ਇਹ ਫਿਰ ਸਾਡੇ ਹੱਥ 'ਚ ਨਹੀਂ ਰਹਿ ਜਾਂਦਾ ਵੀ ਉੱਥੇ ਕਾਰਵਾਈ ਕਰਨੀ ਜਾਂ ਨਹੀਂ, ਕਿਉਂਕਿ ਉਹ ਅ, ਜਲੰਧਰ ਵੀ ਲਿਸਟ ਪਈ ਹੁੰਦੀ ਆ ਅਤੇ ਸਬ ਡਿਵੀਜ਼ਨ ਲੈਵਲ 'ਤੇ ਵੀ। ਅਤੇ ਫਿਰ ਮੌਕੇ 'ਤੇ ਪਟਵਾਰੀ ਸਾਹਿਬ ਉਹਦੀ ਰਿਪੋਰਟ ਕਰਦੇ ਨੇ। ਰਿਪੋਰਟ 'ਤੇ ਜਿਹੜਾ ਵੀ ਨਾਮ ਜਮ੍ਹਾਂਬੰਦੀ ਵਿੱਚ ਹੁੰਦਾ ਹੈ ਉਹ ਮਾਲਕ ਦਾ, ਉਹ 'ਤੇ ਤਿੰਨ ਚਾਰ ਕਾਰਵਾਈਆਂ ਕੀਤੀਆਂ ਜਾ ਸਕਦੀਆਂ, ਚਲਾਨ ਹੋ ਸਕਦਾ, ਪਰਚਾ ਵੀ ਹੋ ਸਕਦਾ ਅਤੇ ਜਮ੍ਹਾਂਬੰਦੀ 'ਚ ਰੈੱਡ ਐਂਟਰੀ ਵੀ ਹੋ ਸਕਦੀ। ਅਤੇ ਇਸੇ ਕਰਕੇ ਤਾਂ ਕਿ ਇਹ ਨੌਬਤ ਨਾ ਆਵੇ ਅਤੇ ਅਸੀਂ ਆਪਣੇ ਵਾਤਾਵਰਨ ਨੂੰ ਵੀ ਬਚਾ ਕੇ ਰੱਖੀਏ, ਇਹ ਲਈ ਸਾਡੀ ਵੀ ਜ਼ਿੰਮੇਵਾਰੀ ਹੈ ਅਤੇ ਤੁਹਾਡੀ ਵੀ ਕਿ ਆਪਾਂ ਰਲ ਮਿਲ ਕੇ ਇਹ ਜਿਹੜਾ ਪਿਛਲੇ ਕੁਝ ਸਾਲਾਂ ਤੋਂ ਕੰਮ ਕਾਫੀ ਵਧਿਆ ਹੋਇਆ ਸੀ, ਇਹਨੂੰ ਇਸ ਵਾਰੀ ਰੋਕੀਏ, ਤਾਂ ਕਿ ਜਿੱਦਾਂ ਜਲੰਧਰ ਵਿੱਚ ਸ਼ਾਹਕੋਟ ਸਬ ਡਿਵੀਜ਼ਨ ਪਹਿਲੇ ਨੰਬਰ 'ਤੇ ਆਉਂਦੀ ਹੈ ਅੱਗਾਂ ਲਾਉਣ 'ਚ, ਤਾਂ ਆਪਾਂ ਉਹਨੂੰ ਠੱਲ੍ਹ ਪਾਈ ਜਾ ਸਕੇ ਅਤੇ ਆਪਾਂ ਆਪਣਾ ਵਾਤਾਵਰਨ ਵੀ ਬਚਾਈਏ। ਧੰਨਵਾਦ।
ਮੈਡਮ, ਮੈਂ ਕੈਂਪ ਲੱਗਾ, ਕੀ ਇਹਦੇ ਵਿੱਚ ਮੈਂ ਤੈਅ ਕੀਤਾ ਗਿਆ?
ਆਪਾਂ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਬਾਰੇ ਜਾਗਰੂਕਤਾ ਦੇਣ ਦੇ ਟੀਚੇ ਨਾਲ ਸਬ ਡਿਵੀਜ਼ਨ ਸ਼ਾਹਕੋਟ ਵਿੱਚ ਆਪਣੇ ਮਾਨਯੋਗ ਡੀਸੀ ਸਾਹਿਬ ਜਲੰਧਰ ਜੀ ਦੀ ਹਦਾਇਤਾਂ ਅਨੁਸਾਰ ਕੈਂਪ ਲਾ ਰਹੇ ਹਾਂ। ਇੱਥੇ ਆ ਕੇ ਜਿੰਨੇ ਸਾਡੇ ਕਿਸਾਨ ਹਨ, ਉਹਨਾਂ ਨਾਲ ਆਪਾਂ ਬੈਠ ਕੇ ਕੈਂਪ ਦੇ ਦੌਰਾਨ ਜਾਣਕਾਰੀ ਸਾਂਝੀ ਕੀਤੀ ਕਿ ਪਰਾਲੀ ਸਾੜਨ ਦੇ ਕੀ ਕੀ ਨੁਕਸਾਨ ਹਨ ਤੇ ਕਿਉਂ ਸਾਨੂੰ ਇਸ ਤੋਂ ਬਚਣਾ ਚਾਹੀਦਾ ਹੈ। ਤੇ ਕੈਂਪ ਦੌਰਾਨ ਉਹਨਾਂ ਦੀ ਜਿਹੜੀਆਂ ਮੁਸ਼ਕਲਾਂ ਉਹ ਵੀ ਸੁਣੀਆਂ ਗਈਆਂ, ਜਿਹੜੀਆਂ ਅਸੀਂ ਬਣਦੇ ਪੱਧਰ ਤੇ ਪ੍ਰਸ਼ਾਸਨ ਨਾਲ ਸਾਂਝੀਆਂ ਜ਼ਰੂਰ ਕਰਾਂਗੇ।
ਜਿਹੜੇ ਮੈਡਮ ਇਹਨਾਂ ਨੇ ਮੁਸ਼ਕਲਾਂ ਦੱਸੀਆਂ, ਉਹਨਾਂ ਦਾ ਹੱਲ ਕਿਵੇਂ ਕੀਤਾ ਜਾਏਗਾ?
ਜੋ ਉਹਨਾਂ ਨੂੰ ਦੇਖੋ, ਕਿਸਾਨੀ ਦੌਰਾਨ ਜੋ ਵੀ ਉਹਨਾਂ ਨੂੰ ਮੁਸ਼ਕਲ ਪੇਸ਼ ਆਉਂਦੀ ਹੈ, ਪਰਾਲੀ ਨਾ ਸਾੜਨ ਵਿੱਚ ਸਾਰਿਆਂ ਨੇ ਸਾਨੂੰ ਸਹਿਯੋਗ ਦੇਣ ਦਾ ਇੱਕ ਵਿਸ਼ਵਾਸ ਦਿਵਾਇਆ ਹੈ ਤੇ ਜਿਵੇਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ, ਉਵੇਂ ਅਸੀਂ ਵੀ ਇਹਨਾਂ ਦੀ ਮੁਸ਼ਕਲਾਂ ਨੂੰ ਪ੍ਰਸ਼ਾਸਨ ਦੇ ਸਹੀ ਪੱਧਰ ਤੇ ਜ਼ਰੂਰ ਆਪਾਂ ਲਿਜਾਵਾਂਗੇ।
ਧੰਨਵਾਦ।